ਕਰਾਂਗੇ, ਕਿਉਂਕਿ ਉਹਦੇ ਨਾਲ ਦੋਸ਼ੀਆਂ ਨੂੰ ਸਜ਼ਾ ਮਿਲੇ। ਵੀ ਉਹਦੇ ਵਿੱਚ ਜੇ ਕੋਈ ਕਮੀ ਰੱਖ ਲਈ, ਦੇਖੋ ਜੇ ਬੱਚਾ ਜੰਮਦਾ ਹੈਗਾ ਨਾ, ਉਹਦੇ ਲਈ ਵੀ ਤਾਂ 9 ਮਹੀਨਿਆਂ ਦੀ ਟਾਈਮ ਲੱਗਦਾ ਹੈ ਨਾ। ਇਹ ਤਾਂ ਹੈ ਨਹੀਂ ਵੀ ਇੱਕੋ ਦਿਨ 'ਚ ਬੱਚਾ ਆ ਜਾਂਦਾ ਹੈ ਨਾ। ਐਂ ਕਰਕੇ ਇਹਦਾ ਵੀ ਇਨਵੈਸਟੀਗੇਸ਼ਨ ਦਾ ਕੁਝ ਸਮਾਂ ਹੁੰਦਾ ਹੈ। ਇਹ ਨਹੀਂ ਹੁੰਦਾ ਵੀ ਅੱਜੇ ਫੜਿਆ, ਅੱਜੇ ਚੱਕ ਕੇ ਆਪਾਂ ਜੇਲ੍ਹ ਛੱਡਿਆ ਤੇ ਤੁਹਾਨੂੰ ਸਾਰਿਆਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਵੀ ਕਰਾਂਗੇ 100%।
ਪਰ ਐਸਡੀਓ ਸਾਹਿਬ ਖੜੇ ਨੇ, ਉਹ ਸਾਰੀ ਗੱਲ ਤੁਹਾਨੂੰ ਸਮਝਾਉਣਗੇ। ਇੱਕ ਤਾਂ ਇਹ ਹੋ ਗਈ ਵੀ ਬੋਰ 'ਚ ਪਾਣੀ ਪੈਂਦਾ ਸੀ, ਆਪਾਂ ਨੂੰ ਦਿਖ ਰਿਹਾ ਵੀ ਉਹ ਬੰਦ ਕਰਤਾ। ਇੱਕ ਹੁੰਦੀ ਹੈ ਕਾਨੂੰਨੀ ਕਾਰਵਾਈ, ਕਾਗਜ਼ੀ ਕਾਰਵਾਈ, ਉਹ ਆਪਣੇ ਦੇਖਣ 'ਚ ਨਹੀਂ ਆਉਂਦੀ, ਉਹ ਤਾਂ ਥੋੜਾ ਟਾਈਮ ਲੱਗਦਾ ਹੁੰਦਾ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਹੋ ਜੋ ਧਰਨਾ ਲੱਗਿਆ ਹੋਇਆ ਸੀਗਾ, ਬੋਰ 'ਚ ਪਾਣੀ ਪੈ ਰਿਹਾ ਸੀ ਸੀਵਰੇਜ ਦਾ, ਸ਼ਰਾਬ ਦੀਆਂ ਬੋਤਲਾਂ ਧੋਣ ਦਾ, ਉਹ ਅੱਜ 15 ਦਿਨਾਂ ਦਾ ਸਮਾਂ ਯਾਨੀ ਕਿ ਦਿੱਤਾ ਹੈ ਪ੍ਰਸ਼ਾਸਨ ਨੇ ਤੇ ਕਮੇਟੀ ਨੇ, ਯਾਨੀ ਕਿ ਉਹ ਸਮਾਂ ਜਿਹੜਾ ਉਹ 15 ਦਿਨਾਂ ਦਾ ਪ੍ਰਵਾਨ ਕਰ ਲਿਆ ਵੀ 15 ਦਿਨਾਂ ਤੋਂ ਬਾਅਦ ਜਿਵੇਂ ਵੀ ਹੋਊਗੀ ਕਾਰਵਾਈ ਅਸੀਂ ਉਹ ਕਰਾਂਗੇ। ਸੁਣੋ ਪੂਰੀ ਗੱਲਬਾਤ।
ਠੀਕ ਹੈ ਜੀ। ਉਹ ਫੈਕਟਰੀ ਉੱਪਰ ਜੀ FIR ਦਰਜ ਕੀਤੀ ਜਾ ਚੁੱਕੀ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਮੈਂ ਇਹ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਲਾਉਣਾ ਜੀ ਕਿ ਅਸੀਂ ਪੰਜਾਬ ਪੁਲਿਸ ਦਾ ਪੂਰਾ ਪੂਰਾ ਸਾਥ ਦੇਵਾਂਗੇ ਜੀ। ਇਨਵੈਸਟੀਗੇਸ਼ਨ ਬਿਲਕੁਲ ਜਲਦ ਤੋਂ ਜਲਦ ਖਤਮ ਕਰਾ ਕੇ ਜੋ ਬਣਦੇ ਦੋਸ਼ੀ ਹੈ ਉਹਨਾਂ ਤੇ ਕਾਰਵਾਈ ਸ਼ੁਰੂ ਕਰਾਂਗੇ। ਸ਼ੁਰੂ ਤਾਂ ਹੋ ਚੁੱਕੀ ਹੈ ਕਿ ਉਹਨਾਂ ਨੂੰ ਦੋਸ਼ੀਆਂ ਨੂੰ ਜੋ ਬਣਦੀ ਸਜ਼ਾ ਹੈ, ਉਹਦਾ ਪ੍ਰੋਸੈਸ ਸ਼ੁਰੂ ਕਰਾਵਾਂਗੇ ਜੀ। ਤੇ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਅਸੀਂ 10 ਜਾਂ 12 ਦਿਨਾਂ ਦੇ ਵਿੱਚ ਵਿੱਚ ਇਹਦੀ ਜੋ ਮੁਕੰਮਲ ਜੋ ਇਨਵੈਸਟੀਗੇਸ਼ਨ ਹੈ ਉਹ ਮੁਕੰਮਲ ਕਰ ਲਾਂਗੇ। ਧੰਨਵਾਦ।
ਜਿਹੜਾ ਕੁਛ ਐਸਡੀਓ ਸਾਹਿਬ ਨੇ ਕਿਹਾ ਹੈ, ਲੱਗਦਾ ਵੀ ਐ ਤੁਹਾਨੂੰ ਯਕੀਨ ਹੈਗਾ ਵੀ ਆਪਾਂ ਜੋ ਕੁਛ ਇੱਥੋਂ ਬੋਲਿਆ ਵੀ ਉਹ ਹੋ ਸਕਦਾ ਹੈ? ਜੇ ਠੀਕ ਹੈ ਤਾਂ ਮੰਨਦੇ ਹੋ ਵੀ ਠੀਕ ਹੈ? ਦੱਸੋ ਸਾਰੇ। ਨਹੀਂ, ਛੇੜਛਾੜ ਤਾਂ ਹੈ ਜੀ, ਇਹ ਆਪਣੇ ਇੰਸਪੈਕਟਰ ਸਾਹਿਬ ਦੱਸ ਦੇਣਗੇ ਵੀ ਉਹ ਛੇੜਛਾੜ ਕਿਉਂ ਹੋ ਰਹੀ ਹੈ।
ਹੈਲੋ ਬ੍ਰਦਰ, ਇਹਦੇ ਵਿੱਚ ਕੋਈ ਛੇੜਛਾੜ ਨਹੀਂ ਹੁੰਦੀ। ਜਿੱਦਾਂ ਇੱਕ ਬੰਦਾ ਮਰ ਜਾਂਦਾ, ਦੇਖੋ ਉਹਦਾ ਡਾਕਟਰ ਪੋਸਟਮਾਰਟਮ ਕਰ ਕੇ ਸੰਸਕਾਰ ਕਰ ਦਿੰਦੇ ਆਪਾਂ। ਕੋਈ ਜਦੋਂ ਕਤਲ ਹੋਇਆ ਹੁੰਦਾ ਚਾਹੇ ਬੰਦਾ ਮਰਿਆ ਹੁੰਦਾ, ਕਿ ਉਹਦੀ ਸਜ਼ਾ ਨਹੀਂ ਮਿਲਦੀ? ਮਿਲਦੀ ਹੈ ਨਾ। ਇਹਦਾ ਐਂ ਹੈ, ਆਪਾਂ ਉਹਦੀ ਵੀਡੀਓਗ੍ਰਾਫੀ ਕਰ ਲਈ ਹੈ, ਸਾਡੇ ਇਨਵੈਸਟੀਗੇਸ਼ਨ ਅਫਸਰ ਨੇ ਸਾਰਾ ਕੁਝ ਮੁਕੰਮਲ ਕਰ ਰਹੇ ਹੈ। ਉਹ ਆਪਾਂ ਕੋਰਟ ਦੇ ਵਿੱਚ ਫੈਕਟ ਲੈ ਕੇ ਜਾਵਾਂਗੇ ਜਿਹੜੇ ਤੱਥ ਹੈ। ਪਰ ਆਪਾਂ ਜਦੋਂ ਤੱਕ ਵੀ ਉਹ ਆਪਣਾ ਪ੍ਰੋਸੈਸ ਚੱਲਦਾ ਹੈ, ਇਹਦਾ ਇਹ ਮਤਲਬ ਨਹੀਂ ਵੀ ਆਪਾਂ ਉੱਥੇ ਪਾਣੀ ਖੜਾ ਰੱਖੀਏ ਚਾਹੇ ਉਹਦੀ ਸਫਾਈ ਨਾ ਕਰਵਾਈਏ। ਉਹਦੇ ਨਾਲ ਤਾਂ ਹੋਰ ਵੀ ਬਿਮਾਰੀਆਂ ਫੈਲਣਗੀਆਂ, ਫਿਰ ਫਾਇਦਾ ਕੀ ਹੋਇਆ ਉਹ ਚੀਜ਼ ਦਾ? ਉਹ ਚੀਜ਼ ਲਈ ਆਪਾਂ ਨੇ ਸਾਰੀ ਉਹਦੀ ਵੀਡੀਓਗ੍ਰਾਫੀ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਉਹ ਲੈ ਲਈ ਹੈ। ਤੇ ਅੱਗੇ ਆਪਾਂ ਜਿਹੜੇ ਜਿਹੜੇ ਡਿਪਾਰਟਮੈਂਟ ਸੰਬੰਧਿਤ ਹੈਗੇ ਆ, ਪਟਵਾਰੀ, ਡੀਏ, ਲੀਗਲ, ਕੋਈ ਹੋਰ, ਉਹਨਾਂ ਤੋਂ ਆਪਾਂ ਰਿਪੋਰਟਾਂ ਲੈ ਕੇ ਜਿਹੜੀ ਤਫਤੀਸ਼ ਹੈ, ਇਨਵੈਸਟੀਗੇਸ਼ਨ ਪੂਰੀ ਮੁਕੰਮਲ ਕਰਾਂਗੇ, ਕਿਉਂਕਿ ਉਹਦੇ ਨਾਲ ਦੋਸ਼ੀਆਂ ਨੂੰ ਸਜ਼ਾ ਮਿਲੇ।
ਵੀ ਉਹਦੇ ਵਿੱਚ ਜੇ ਕੋਈ ਕਮੀ ਰੱਖ ਲਈ, ਦੇਖੋ ਜੇ ਬੱਚਾ ਜੰਮਦਾ ਹੈਗਾ ਨਾ, ਉਹਦੇ ਲਈ ਵੀ ਤਾਂ 9 ਮਹੀਨਿਆਂ ਦੀ ਟਾਈਮ ਲੱਗਦਾ ਹੈ ਨਾ। ਇਹ ਤਾਂ ਹੈ ਨਹੀਂ ਵੀ ਇੱਕੋ ਦਿਨ ਚ ਬੱਚਾ ਆ ਜਾਂਦਾ ਹੈ ਨਾ। ਐਂ ਕਰਕੇ ਇਹਦਾ ਵੀ ਇਨਵੈਸਟੀਗੇਸ਼ਨ ਦਾ ਕੁਝ ਸਮਾਂ ਹੁੰਦਾ ਹੈ। ਇਹ ਨਹੀਂ ਹੁੰਦਾ ਵੀ ਅੱਜੇ ਫੜਿਆ, ਅੱਜੇ ਚੱਕ ਕੇ ਆਪਾਂ ਜੇਲ੍ਹ ਛੱਡਿਆ ਤੇ ਅਗਲੇ ਦਿਨ ਕੋਰਟ ਸਜ਼ਾ ਸੁਣਾ ਦੇ, ਐਂ ਤਾਂ ਫਿਰ ਸੰਸਾਰ ਹੀ ਖਤਮ ਹੋ ਜਾਣਾ ਸੀਗਾ, ਹੈਨਾ। ਇਹਦੇ ਲਈ ਆਪਾਂ ਨੇ ਕੋਈ ਗੱਲ ਨਹੀਂ, 10-15 ਦਿਨਾਂ ਦਾ ਸਮਾਂ ਸਾਨੂੰ ਚਾਹੀਦਾ। ਉਹਦੇ ਵਿੱਚ ਅਸੀਂ ਜਿਹੜਾ ਪੋਲੂਸ਼ਨ ਡਿਪਾਰਟਮੈਂਟ ਹੈ ਚਾਹੇ ਹੋਰ ਡਿਪਾਰਟਮੈਂਟ ਹੈ, ਉਹਦੇ ਸੰਬੰਧਿਤ ਜੋ ਵੀ ਡਾਕੂਮੈਂਟ ਹੈ ਉਹ ਲੈ ਰਹੇ ਹਾਂ। ਅੱਗੇ ਜਿਹੜੀ ਬਣਦੀ ਕਾਰਵਾਈ ਹੈ ਉਹ ਕਰ ਰਹੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਵੀ ਕਰਾਂਗੇ 100%। ਪਰ ਨਾਲ ਨਾਲ ਉਹਦੇ ਆਪਾਂ ਜਿਹੜੀ ਉੱਥੇ ਮਤਲਬ ਕਿ ਪੋਲੂਸ਼ਨ ਫੈਲਿਆ ਹੋਇਆ ਜੋ ਵੀ ਹੈ, ਕੂੜਾ ਕਰਕਟ ਖਿਲਾਰਿਆ ਹੋਇਆ, ਉਹ ਵੀ ਸਫਾਈ ਕਰਵਾਵਾਂਗੇ, ਉਹ ਵੀ ਆਪਣੀ ਜ਼ਿੰਮੇਵਾਰੀ ਹੈ ਉਹਦੇ ਵਿੱਚ। ਧੰਨਵਾਦ ਸਰ ਜੀ।